ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਵਿੱਚ। ਪ੍ਰਭ ਸਕੂਲੋਂ ਆ ਗਈ ਏ ਤੇ ਪ੍ਰਭ ਸਕੂਲੋਂ ਲੈ ਕੇ ਆਈ ਏ ਗੁਜੀਆ, ਇਹਦੀ ਮੈਡਮ ਬਣਾਉਂਦੇ ਆ। ਤੇ ਇਹ ਅੱਜ ਸਕੂਲੋਂ ਗੁਜੀਆ ਲੈ ਕੇ ਆਈ ਸੀ ਤੇ ਖਾ ਰਹੀ ਏ। ਅੱਜ ਇਹਦੇ ਭਰਾ ਦਾ ਜਨਮ ਦਿਨ ਵੀ ਹੈ ਮਨਪ੍ਰੀਤ ਦਾ, ਤੇ ਆਪਾਂ ਹੋਰ ਘੰਟੇ ਦੋ ਤੱਕ ਇਹਦਾ ਕੇਕ ਵੀ ਕੱਟਾਂਗੇ ਤੇ ਵੀਡੀਓ ਵੀ ਸ਼ੇਅਰ ਕਰਾਂਗੇ। ਤੇ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਪ੍ਰਭ, ਕਿੰਨੇ ਕਿੰਨੇ ਦਾ ਦਿੰਦੇ ਮੈਡਮ? 10-10 ਦਾ ਹੀ। ਮਤਲਬ ਕਿ ਪਹਿਲਾਂ ਪੈਸੇ, ਹੁਣ ਪੈਸੇ ਤੂੰ ਲੈ ਕੇ ਨਹੀਂ ਗਈ, ਹੁਣ ਕੱਲ੍ਹ ਨੂੰ ਪੈਸੇ ਲੈ ਕੇ ਜਾਊਂਗੀ?
ਨਹੀਂ। ਪਹਿਲਾਂ ਮੈਡਮ ਕਹਿੰਦੀ ਹੁੰਦੀ ਹੈ ਕਿ ਨਾਮ ਲਿਖਵਾਓ।
ਮਤਲਬ ਕੱਲ੍ਹ ਤੂੰ ਨਾਮ ਲਿਖਵਾਇਆ ਸੀ?
ਨਹੀਂ, ਅੱਜ।
ਅੱਜ ਲਿਖਵਾਇਆ ਸੀ ਤੇ ਫਿਰ ਦੇ ਵੀ ਦਿੱਤਾ?
ਜਿੱਦਾਂ ਮਤਲਬ ਕਿ ਮੈਡਮ ਏਦਾਂ ਕਰਦੇ ਕਿ ਪਹਿਲਾਂ ਇਹ ਨਾਮ ਲਿਖਵਾਉਣਾ ਹੁੰਦਾ ਹੈ, ਫਿਰ ਇਸ ਤੋਂ ਬਾਅਦ ਨਾ ਮੈਡਮ ਦਿੰਦੇ ਆ ਉਹਨਾਂ ਬੱਚਿਆਂ ਨੂੰ, ਫਿਰ ਕਹਿੰਦੇ ਹੁੰਦੇ ਤੇਰੇ ਇੰਨੇ।
ਕੱਲ੍ਹ ਨੂੰ ਪੈਸੇ ਲਿਆ ਦੀਂ ਨਾ।
ਹਾਂ।
ਚਲੋ ਇੰਨਾ ਵੀ ਹੈ, ਪੈਸੇ ਤੇ ਬਾਅਦ ਵਿੱਚ ਹੀ ਮੰਗਦੇ ਨੇ, ਪਹਿਲਾਂ ਤੇ ਨਹੀਂ ਮੰਗਦੇ ਨਾ। ਇਹ ਤਾਂ ਵਧੀਆ, ਚਲੋ ਬਾਹਰ ਦੀ ਚੀਜ਼ ਨਾਲੋਂ ਤਾਂ ਵਧੀਆ ਨਾ। ਸ਼ਾਮ ਹੋ ਗਈ ਸੀ, 5 ਵੱਜ ਗਏ ਤਕਰੀਬਨ, 5 ਦਾ ਹੀ ਟਾਈਮ ਹੋ ਚੁੱਕਾ ਸੀ। ਤਾਂ ਆਪਾਂ ਹੁਣ ਕੇਕ ਕੱਟਣ ਦੀ ਤਿਆਰੀ ਕਰਨ ਲੱਗੇ। ਆਪਾਂ ਪਹਿਲਾਂ ਸਮੋਸੇ ਤੇ ਰਸਗੁੱਲੇ ਲੈ ਕੇ ਆਂਦੇ। ਇੱਧਰ ਮਨਪ੍ਰੀਤ ਦੀ ਦਾਦੀ ਬੈਠੀ ਹੋਈ ਹੈ, ਦੋਨੇ ਜਣੀਆਂ। ਤੇ ਇੱਧਰ ਜਿਹੜਾ ਮਨਪ੍ਰੀਤ ਦਾ ਦੋਸਤ ਉਹ ਬੈਠਾ ਹੋਇਆ, ਸਾਡੇ ਗੁਆਂਢ ਘਰ ਇਹਨਾਂ ਦਾ, ਤੇ ਇਹਨੂੰ ਵੀ ਇਹਨੇ ਸੱਦਿਆ ਸੀ। ਤੇ ਦੂਜੇ ਪਾਸੇ ਮਨਪ੍ਰੀਤ ਤੇ ਉਹਦੇ ਪਾਪਾ ਸਮੋਸੇ ਖਾ ਰਹੇ ਸੀ। ਤੇ ਇਹ ਫਿਰ ਪ੍ਰਭ ਵੀ ਆ ਗਈ, ਇਹ ਵੀ ਸਮੋਸਾ ਖਾਣ ਲੱਗੀ ਸੀ। ਇਹਦੇ ਪਾਪਾ ਸੌਸ ਪਾ ਕੇ ਦੇਣ ਲੱਗੇ, ਇਹ ਵੀ ਉੱਠ ਪਈ ਤੇ ਉਹਨਾਂ ਦੀ ਕੂਹਣੀ ਵੱਜ ਗਈ ਸਿਰ ਦੇ ਉੱਪਰ। ਇਹ ਗ੍ਰੀਨ ਸੌਸ ਇਹਨੂੰ ਨਹੀਂ ਪਸੰਦ ਹੈਗੀ, ਕਹਿੰਦੀ ਮੈਂ ਨਹੀਂ ਪਾਪਾ ਇਹ ਖਾਣੀ। ਫਿਰ ਇਹਨੂੰ ਰੈੱਡ ਸੌਸ ਪਾ ਕੇ ਦਿੱਤੀ। ਫਿਰ ਪ੍ਰਭ ਨੇ ਸਮੋਸਾ ਖਾਣਾ ਸਟਾਰਟ ਕੀਤਾ। ਹੁਣ ਆਪਾਂ ਸੋਚਿਆ ਚਲੋ 15-20 ਮਿੰਟ ਰੁਕ ਜਾਈਏ, ਬਾਅਦ ਵਿੱਚ ਆਪਾਂ ਕੇਕ ਕੱਟਾਂਗੇ। ਸਮੋਸਾ ਖਾ ਲਿਆ ਪ੍ਰਭ ਨੇ ਤੇ ਬਾਅਦ ਵਿੱਚ ਅੱਧਾ ਘੰਟਾ ਆਪਾਂ, ਫਿਰ ਅੱਧੇ ਘੰਟੇ ਬਾਅਦ ਆਪਾਂ ਕੇਕ ਦੀ ਤਿਆਰੀ ਕਰਨ ਲੱਗੇ। ਇੱਧਰ ਆਪਾਂ ਕੇਕ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਪਸੰਦ ਕਰਕੇ ਲੈ ਕੇ ਆਏ ਸੀ ਮਨਪ੍ਰੀਤ ਤੇ ਪ੍ਰਭ। ਬਹੁਤ ਸੋਹਣਾ ਕੇਕ ਲੱਗਿਆ ਮੈਨੂੰ। ਕਮੈਂਟ ਕਰਕੇ ਮੈਨੂੰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਕੇਕ। ਮੈਨੂੰ ਤਾਂ ਬਹੁਤ ਪਿਆਰਾ ਲੱਗਾ। ਚਲੋ ਅੱਗੇ ਆਪਾਂ ਚੱਲਦੇ ਹਾਂ ਹੁਣ ਕੇਕ ਕੱਟਣ ਦੀ ਤਿਆਰੀ ਵਿੱਚ। ਬਾਹਰ ਮਨਪ੍ਰੀਤ ਹੁਣੀ ਬੈਠੇ ਹੋਏ ਆਵਾਜ਼ਾਂ ਮਾਰਦੇ ਸੀ, "ਮੰਮੀ ਕੇਕ ਲੈ ਕੇ ਆਓ।" ਇੱਧਰ ਆਪਾਂ ਕੇਕ ਲੈ ਕੇ ਆਂਦਾ, ਮਨਪ੍ਰੀਤ ਨੇ ਕੈਂਡਲ ਜਗਾਉਣੀਆਂ ਸ਼ੁਰੂ ਕੀਤੀਆਂ।
ਤੇ ਫਿਰ ਕਹਿਣ ਲੱਗਾ, "ਪਾਪਾ, ਮੈਂ ਵੀ ਆਪਣੇ ਫੋਨ ਵਿੱਚ ਇੱਕ ਦੋ ਫੋਟੋਆਂ ਖਿੱਚ ਲਵਾਂ।" ਫਿਰ ਉਹਨੇ ਵੀ ਫੋਟੋਆਂ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ। ਨਾਲ ਉਹਦਾ ਫਰੈਂਡ ਜਿਹੜਾ ਉਹ ਵੀ ਬੈਠਾ ਹੋਇਆ ਆਣ ਕੇ। ਫਿਰ ਇਹ ਪ੍ਰਭ ਨੂੰ ਆਵਾਜ਼ਾਂ ਮਾਰਦਾ ਪਿਆ ਕਿ ਪ੍ਰਭ ਆ ਜਾ, ਆਪਾਂ ਇਕੱਠੇ ਜਾਣੇ ਕੱਟਦੇ ਹਾਂ ਕੇਕ। ਪਰ ਇੰਨੀ ਜ਼ਿਆਦਾ ਇਹਨਾਂ ਕੋਲ ਮਸਤੀ ਨਹੀਂ ਹੋਈ ਕਿਉਂਕਿ ਰੌਣਕ ਨਹੀਂ ਸੀ, ਕਿਉਂਕਿ ਇਹਦੇ ਨਾਨਕੇ ਵੀ ਨਹੀਂ ਸੀ ਆਏ। ਤੁਹਾਨੂੰ ਪਤਾ ਜੀਆਂ ਨਾਲ ਰੌਣਕਾਂ ਹੁੰਦੀਆਂ ਨੇ ਤੇ ਬਹੁਤ ਜ਼ਿਆਦਾ ਮਜ਼ਾ ਨਹੀਂ ਆਇਆ ਕਿਉਂਕਿ ਉਹ ਵੀ ਨਹੀਂ ਸੀ, ਉਹਨਾਂ ਨੂੰ ਸੱਦਿਆ ਨਹੀਂ ਸੀ ਇਸ ਵਾਰ। ਦੇਖੋ ਕਿੰਨੇ ਮੀਂਹ ਪਏ ਸੀ ਤੇ ਘਰਾਂ ਦੀਆਂ ਕੰਧਾਂ ਦੇਖੋ ਕਿੱਦਾਂ ਸਲਾਬਾ ਨਿਕਲਦਾ ਪਿਆ ਬਾਹਰ। ਹਾਂ ਦੇਖੋ, ਚੈੱਕ ਕਰੋ ਕਿੱਦਾਂ ਸਲਾਬਾ ਨਿਕਲਦਾ ਪਿਆ। ਇਹ ਹੁਣ ਪੰਜ ਛੇ ਧੁੱਪਾਂ ਹੋਰ ਲੱਗਣਗੀਆਂ, ਫੇਰ ਸਾਰਾ ਕੰਧਾਂ 'ਚ ਸਲਾਬਾ ਨਿਕਲਿਆ ਜਾਣਾ।
ਹੋਲੀ 'ਚ ਮਨਾਇਆ ਜਾਂਦਾ, ਵਿਸਾਖੀ 'ਚ ਨਹੀਂ।
ਕੰਮ?
ਨਹੀਂ। ਗੁਜੀਆ।
ਗੁਜੀਆ?
ਲਿਖਿਆ ਹੋਇਆ ਨਾ।
ਦੇਖ ਲੈ। ਤੂੰ ਸਾਨੂੰ ਜਦੋਂ ਬਾਹਰ ਦੇਖਦੀ ਨਾ, ਉਦੋਂ ਹੀ ਲੱਗ ਪੈਣੀ ਹੈ। ਟਿਕ ਜਿਆ ਕਰ। ਕਿਉਂ ਨਹੀਂ ਟਿਕਦੀ? ਕਿਉਂ ਨਹੀਂ ਟਿਕਦੀ, ਦੱਸ? ਉਹਨੇ ਕੁਛ ਨਹੀਂ ਖਾਧਾ, ਕੁਛ ਨਹੀਂ ਖਾਧਾ ਉਹਨੇ। ਇਹਨੂੰ ਇਹ ਵੇ, ਇਹਨੇ ਕੁਛ ਖਾਧਾ ਪ੍ਰਭ ਨੇ ਤੇ ਮੈਨੂੰ ਦਵੇ, ਕਿਉਂਕਿ ਮੈਂ ਗੁਲਾਬ ਜਾਮਨ ਖਾ ਕੇ ਆਈ ਸੀ, ਇਹਨੂੰ ਮਹਿਕ ਆ ਗਈ ਹੈ। ਦੇਖ ਲੈ ਕਿੰਨੀ ਚਲਾਕ ਆ। ਚੀਜ਼ੀ ਖਾਣੀ ਹੈ? ਚੱਲ ਤੂੰ ਆਪਣਾ ਕੰਮ ਯਾਦ ਕਰ ਲੈ ਜਾ। ਚੱਲ ਬੈਠ ਤੇ ਸੁਣਾ ਫਿਰ।
ਮੰਮਾ, ਆ ਮੈਂ ਗਲਤ ਲਿਖਿਆ, ਇੱਥੇ ਪ੍ਰਪੇਅਰ ਆਣਾ ਹੈ।
ਓਕੇ।
ਸੁਣ ਲਓ।
ਚਲੋ ਸੁਣਾਓ।
On Holi, people prepare special dish is called gujia. On Eid, people prepare special dish is called seviyan. Sweet of til made of On.
on.
Made
on ਦਾ ਪ੍ਰਭ।
ਨਹੀਂ।
On.
On Makar Sankranti.
Makar Sankranti.
Makar Sankranti.
ਨਾ, ਪ੍ਰਭ ਨੇ ਟੈਸਟ ਵੀ ਯਾਦ ਕਰ ਲਿਆ ਨਾ। ਕਿੰਨੇ ਟੈਸਟ ਮਿਲੇ ਤੈਨੂੰ ਅੱਜ?
ਟੈਸਟ ਨਹੀਂ ਮਿਲਿਆ, ਰਿਵੀਜ਼ਨ ਆ।
ਰਿਵੀਜ਼ਨ ਆ, ਠੀਕ ਹੈ, ਠੀਕ ਹੈ। ਚਲ ਕਰ ਲੈ ਮੇਰੇ ਪੁੱਤ ਯਾਦ।
ਆ ਮੈਂ ਨਾ ਆ ਕਰ ਲਿਆ ਇੱਕ ਪੰਜ ਕੁਐਸਚਨ ਨੇ, ਜਿਹਦੇ ਵਿੱਚ ਇੱਕ ਕੁਐਸਚਨ ਕਰ ਲਿਆ, ਇੱਕ ਆ ਕਰ ਲਿਆ।
ਠੀਕ ਹੈ।
ਤੇ ਇੱਕ ਆ ਕਰ ਲਿਆ।
ਚਲੋ।
ਇਹ ਉਹਦਾ ਆਨਸਰ ਸੀ।
ਹਾਂਜੀ, ਵੀਡੀਓ ਦਾ ਇੱਥੇ ਆਪਾਂ ਐਂਡ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।